ਜਿਗਰਿਆਂ ਨਾਲੋਂ ਵੱਖ ਕਰ ਦਿੱਤੇ ਪੁੱਤਰ ਮਾਵਾਂ ਦੇ, ਵਹਿੰਦਾ ਖੂਨ ਸ਼ਹੀਦਾਂ ਦੇ ਵਾਂਗ ਵੀਰੋ ਦਰਿਆਵਾਂ ਦੇ। ਜੋ ਸਿੱਖ ਕੌਮ ਲਈ, ਜੋ ਸਿੱਖ ਧਰਮ ਲਈ ਸ਼ਹੀਦ ਹੋਏ, ਦਰਿਆਵਾਂ ਵਾਂਗੂ ਵਹਿੰਦੇ ਰਹੇ, ਮੇਰੀ ਕੌਮ ਦੇ ਹੀਰਿਆਂ ਨੂੰ ਅੱਤਵਾਦੀ ਲੋਕੀ ਕਹਿੰਦੇ ਰਹੇ। ਮੇਰੀ ਕੌਮ ਦੇ ਹੀਰਿਆਂ ਨੂੰ ਅੱਤਵਾਦੀ ਲੋਕੀ ਕਹਿੰਦੇ ਰਹੇ। ਕਿੰਨਾ ਕਹਿਰ ਕਮਾਇਆ ਸਿੱਖਾਂ ਨਾਲ, ਕਿੰਨਾ ਸਿੱਖਾਂ ਨੇ ਸਭ ਦਾ ਭਲਾ ਮੰਗਿਆ ਹੈ। ਸਿੱਖ ਦੀ ਅਰਦਾਸ ਪੂਰੀ ਤਾਂ ਹੁੰਦੀ ਹੈ ਜਦੋਂ ਸਿੱਖ ਆਖਦਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਸਿੱਖਾਂ ਨੇ ਹਰ ਇੱਕ ਦਾ ਭਲਾ ਮੰਗਿਆ ਹੈ। ਆਪਣੇ ਘਰਾਂ ਨੂੰ ਬੇਘਰ ਕਰਕੇ ਇਸ ਦੁਨੀਆ ਦੇ ਇਸ ਲੋਕ ਸ਼ਾਂਤ ਨਾਲ ਆਪਣੇ ਘਰਾਂ ਵਿੱਚ ਰਹਿ ਸਕਣ, ਆਪਣੇ ਘਰ ਵੀ ਉਜਾੜ ਲਏ। ਕਹਿੰਦੇ ਕਿੰਨਾ ਕਹਿਰ ਕਮਾਇਆ, ਮੈਂ ਸੱਚ ਪੂਰਾ ਨਹੀਂ ਲਿਖ ਸਕਦਾ। ਗੁਰੂ ਦਾ ਲਾਲ ਸੂਰਮਾ ਪੈਸਿਆਂ ਨਾਲ ਨਹੀਂ ਵਿਕ ਸਕਦਾ। ਜਿੰਨਾ ਚਿਰ ਗੁਰੂ ਦੀ ਮਿਹਰ ਹੋਈ, ਮਹਿਲ ਜ਼ੁਲਮ ਦੇ ਢਹਿੰਦੇ ਰਹੇ। ਮੇਰੀ ਕੌਮ ਦੇ ਹੀਰਿਆਂ ਨੂੰ ਅੱਤਵਾਦੀ ਲੋਕੀ ਕਹਿੰਦੇ ਰਹੇ। ਸਿੱਖਾਂ ਨੂੰ ਅੱਤਵਾਦੀ ਕਹਿਣ ਵਾਲਿਓ, ਫਿਰ ਉਹਨਾਂ ਨੇ ਬਚਨ ਕੀਤਾ, ਉਹ ਕਹਿੰਦੇ ਸਿੱਖਾਂ ਦੀ ਨਸਲਕੁਸ਼ੀ ਨੂੰ ਨਾਮ ਦੰਗਿਆਂ ਦਾ ਦੇ ਦਿੱਤਾ। ਕਦੇ ਵੀ ਤੁਸੀਂ ਜੋ ਨਵੰਬਰ 'ਚ ਹੋਇਆ ਪੰਜਾਬ ਤੋਂ ਬਾਹਰ ਸਿੱਖਾਂ ਨਾਲ, ਪੰਜਾਬ 'ਚ ਹੋਇਆ ਹੈ, ਕਦੇ ਵੀ ਦੰਗੇ ਨਾ ਕਿਹੋ, ਨਸਲ ਕੁਸ਼ੀ ਵੀ ਇਹ ਸਿੱਖ ਦਿਸ ਰਿਹਾ ਨੂੰ ਖਤਮ ਕਰ ਦਿਓ, ਕਤਲੇਆਮ ਹੋਇਆ। ਸਿੱਖਾਂ ਦੀ ਨਸਲ ਕੁਸ਼ੀ ਨੂੰ ਨਾਮ ਦੰਗਿਆਂ ਦਾ ਦੇ ਦਿੱਤਾ, ਸਿੱਖਾਂ ਦੇ ਨਿਆਂ ਨੂੰ ਵਿੱਚ ਅਦਾਲਤਾਂ ਫੇਹ ਦਿੱਤਾ। ਜੋ ਸੀ ਸਰਕਾਰਾਂ ਦੇ ਪਾਲਤੂ ਕੁੱਤੇ ਕੁਝ ਲੋਕ ਉਹਨਾਂ ਸੰਗ ਬਹਿੰਦੇ ਰਹੇ। ਮੇਰੀ ਕੌਮ ਦੇ ਹੀਰਿਆਂ ਨੂੰ ਅੱਤਵਾਦੀ ਲੋਕੀ ਕਹਿੰਦੇ ਰਹੇ। ਸਿੱਖਾਂ ਨੂੰ ਅੱਤਵਾਦੀ ਤੇ ਦੱਲਿਆਂ ਸੰਗ ਬਹਿਣ ਵਾਲਿਓ, ਸਿੱਖ ਕੌਮ ਸੌਂ ਰਹੀ ਐ, ਵਹਿਮ ਨਾ ਪਾਲਿਓ। ਸਿੱਖਾਂ ਨੂੰ ਅੱਤਵਾਦੀ ਤੇ ਦੱਲਿਆਂ ਸੰਗ ਬਹਿਣ ਵਾਲਿਓ, ਸਿੱਖ ਕੌਮ ਸੌਂ ਰਹੀ ਐ, ਵਹਿਮ ਨਾ ਪਾਲਿਓ। ਕਹਿੰਦੇ ਜੋ ਜਸਵੰਤ ਸਿੰਘ ਜੋਗਾ ਸ਼ੌਂਕੀ ਸੱਚ ਦਾ, ਸਿੰਘ ਸ਼ੇਰ ਸੂਰਮੇ ਜ਼ੁਲਮ ਨਾਲ ਖਹਿੰਦੇ ਰਹੇ। ਮੇਰੀ ਕੌਮ ਦੇ ਹੀਰਿਆਂ ਨੂੰ ਅੱਤਵਾਦੀ ਲੋਕੀ ਕਹਿੰਦੇ ਰਹੇ। ਸਤਿਗੁਰੂ ਜੀ ਮਿਹਰ ਕਰਨ, ਜੂਨ 1900।